ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਡੇਰਾ ਬਾਬਾ ਨਾਨਕ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ ਪਿੰਡ ਸਾਧਾਂ ਵਾਲੀ ਤੋਂ। ਤੁਹਾਨੂੰ ਦੱਸ ਦਈਏ ਕਿ ਸਾਧਾਂ ਵਾਲੀ ਦੇ ਵਿੱਚ ਇੱਕ ਗਰੀਬ ਘਰ ਦੀ ਔਰਤ, ਜੋ ਕਿ ਵਿਧਵਾ ਔਰਤ ਹੈ, ਉਹਦਾ ਘਰ ਬੜਾ ਹੀ ਪੁਰਾਣਾ ਸੀ ਤੇ ਮਾੜਾ ਸੀ, ਡਿੱਗ ਪਿਆ ਸੀ ਤੇ ਉਸ ਤੋਂ ਬਾਅਦ ਉਹਦੇ ਰਿਸ਼ਤੇਦਾਰਾਂ ਨੇ ਮਟੀਰੀਅਲ ਇਕੱਠਾ ਕਰਕੇ ਦਿੱਤਾ। ਰਲ ਮਿਲ ਕੇ ਰਿਸ਼ਤੇਦਾਰਾਂ ਨੇ ਮਟੀਰੀਅਲ ਇਕੱਠਾ ਕਰਕੇ ਦਿੱਤਾ ਤਾਂ ਕਿ ਉਹਦਾ ਘਰ ਬਣ ਸਕੇ। ਅਜੇ ਘਰ ਬਣਦੇ ਨੂੰ ਸਿਰਫ ਦਸ ਦਿਨ ਹੋਏ ਸੀ ਤੇ ਹੜ੍ਹ ਦੀ ਮਾਰ ਪੈ ਗਈ। ਹੜ੍ਹ ਨੇ ਐਸੀ ਮਾਰ ਮਾਰੀ ਕਿ ਉਹਦੇ ਘਰ ਦਾ ਜਿੰਨਾ ਵੀ ਮਟੀਰੀਅਲ ਇਕੱਠਾ ਹੋਇਆ ਸੀ, ਰੇਤ, ਬਜਰੀ ਜਾਂ ਜੋ ਜੋ ਵੀ ਇਕੱਠਾ ਕੀਤਾ ਹੋਇਆ ਸੀ, ਸਾਰਾ ਹੀ ਬਰਬਾਦ ਹੋ ਗਿਆ। ਈਵਨ ਕਿ ਘਰ ਦੇ ਵਿੱਚ ਲੋੜੀਂਦੀਆਂ ਕੁਝ ਚੀਜ਼ਾਂ ਵੀ ਜਿਹੜੀਆਂ ਨੇ ਉਹ ਵੀ ਬਰਬਾਦ ਹੋ ਗਈਆਂ। ਜਿੰਨਾ ਵੀ ਮਟੀਰੀਅਲ ਹੈ ਉਹ ਰਿਸ਼ਤੇਦਾਰਾਂ ਨੇ ਅਹ, ਜਿਹੜਾ ਹੈ ਰਲ ਮਿਲ ਕੇ ਇਕੱਠਾ ਕੀਤਾ ਹੋਇਆ ਸੀ, ਪਰ ਸਾਰਾ ਸਮਾਨ ਬਰਬਾਦ ਹੋਣ ਤੋਂ ਬਾਅਦ ਅਜੇ ਤੱਕ ਉਹ ਵਿਚਾਰੀ ਇਸੇ ਤਰ੍ਹਾਂ ਬੈਠੀ ਹੋਈ ਹੈ, ਕਿਉਂਕਿ ਦੂਸਰੀ ਵਾਰ ਰਿਸ਼ਤੇਦਾਰ ਸ਼ਾਇਦ ਮੁਸ਼ਕਲ ਦੇ ਨਾਲ ਅੱਗੇ ਵਧਦੇ ਨੇ, ਕਿਉਂਕਿ ਰਿਸ਼ਤੇਦਾਰਾਂ ਨੇ ਪਹਿਲਾਂ ਹੀ ਬੜੀ ਖੇਚਲ ਕਰਕੇ ਇੱਥੋਂ ਤੱਕ ਕੰਮ ਕੱਢਿਆ ਸੀ ਕਿ ਉਹਦੇ ਘਰ ਦਾ ਸਮਾਨ ਇਕੱਠਾ ਕਰਕੇ ਉਸ ਨੂੰ ਦਿੱਤਾ ਤੇ ਘਰ ਬਣਾਉਣ ਦੀ ਕੋਸ਼ਿਸ਼ ਕੀਤੀ। ਨੀਹਾਂ ਭਰੀਆਂ ਗਈਆਂ, ਨੀਹਾਂ 'ਚ ਅਜੇ ਮਿੱਟੀ ਪੈਣੀ ਸੀ ਤੇ ਪਹਿਲਾਂ ਪਹਿਲਾਂ ਜਿਹੜਾ ਆ ਰੇਤ ਬਜਰੀ ਇਕੱਠਾ ਕੀਤਾ ਹੋਇਆ ਮਟੀਰੀਅਲ ਜਿਹੜਾ ਆ ਉਹ ਹੜ੍ਹ ਦੇ ਨਾਲ ਰੁੜ ਗਿਆ। ਹੁਣ ਉਹ ਵਿਚਾਰੀ ਆਪਣੀਆਂ ਨੀਹਾਂ ਦੇ ਵਿੱਚ ਜਿਹੜਾ ਆ ਉਹ ਤੰਬੂ ਲਗਾ ਕੇ ਗੁਜ਼ਾਰਾ ਕਰਦੀ ਪਈ ਹੈ ਤੇ ਉਹਨੇ ਜਿਹੜੀ ਹੈ ਆਪਣੇ ਜਿੰਨੇ ਵੀ ਸਮਾਜ ਸੇਵੀ ਨੇ ਉਹਨਾਂ ਨੂੰ ਗੁਹਾਰ ਲਗਾਈ ਹੈ। ਬਾਕੀ ਸਾਡੇ ਪੱਤਰਕਾਰ ਲਵਪ੍ਰੀਤ ਖੁਸ਼ੀਪੁਰ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਕੀ ਕਹਿੰਦੀ ਉਹ ਮਾਤਾ, ਆਓ ਸੁਣ ਲੈਂਦੇ ਆ।
ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਡੇਰਾ ਬਾਬਾ ਨਾਨਕ ਦੇ ਕੋਲ ਬਿਲਕੁਲ ਹੀ ਪਿੰਡ ਸਾਧਾਂ ਵਾਲੀ। ਸੋ ਜਦੋਂ ਕਿ ਡੇਰਾ ਬਾਬਾ ਨਾਨਕ ਤੋਂ ਤੁਸੀਂ ਬੰਨ ਰਾਵੀ ਜੋ ਟੁੱਟਿਆ ਸੀ ਤਾਂ ਇਸ ਪਿੰਡ ਦੇ ਵਿੱਚ ਵੀ ਕਾਫੀ ਜਿਹੜਾ ਪਾਣੀ ਇਹ ਮਾਰ ਕਰ ਚੁੱਕਾ ਸੀ। ਕਾਫੀ ਜਿਹੜੇ ਲੋਕਾਂ ਦੇ ਘਰ ਜਿਹੜੇ ਨੁਕਸਾਨਦਾਇਕ ਹੋ ਗਏ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੀਆਂ ਦਰਸ਼ਕਾਂ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਤੁਸੀਂ ਦੇਖ ਸਕਦੇ ਜੋ ਕਿ ਇਸ ਘਰ ਦੇ ਵਿੱਚ ਜਿਹੜਾ ਕੰਮ ਜਿਹੜਾ ਅਹ, ਪਾਣੀ ਆਉਣ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਜਿਹੜਾ ਚੱਲ ਰਿਹਾ ਸੀ, ਮਿਸਤਰੀ ਲੱਗੇ ਸਨ, ਮਟੀਰੀਅਲ ਬਿਲਕੁਲ ਇਹਨਾਂ ਪਰਿਵਾਰਕ ਮੈਂਬਰਾਂ ਦੇ ਦੱਸਣਯੋਗ ਜਿਹੜਾ ਸਟਾ ਲਿਆ ਗਿਆ ਸੀ। ਸੋ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਜ਼ਰੂਰ ਜਾਣਦੇ ਹਾਂ ਕਿ ਕੀ ਸਾਰਾ ਜਿਹੜੀ ਹੈ ਕੰਡੀਸ਼ਨ ਜਿਹੜੀ ਰਹੀ ਹੈ ਜਦੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ?
ਸਰ ਹਰਜੀ ਹਰਭਜਨ ਕੌਰ।
ਕਿਹੜਾ ਪਿੰਡ ਹੈ ਜੀ?
ਸਾਧਾਂ ਵਾਲੀ।
ਹਾਂਜੀ।
ਮਤਲਬ ਤੁਸੀਂ ਦੱਸ ਰਹੇ ਵੀ ਇਹ ਸਾਰਾ ਕਿਵੇਂ, ਮਤਲਬ ਕਿਹੜਾ ਕਿਹੜਾ ਕੰਮ ਚੱਲ ਰਿਹਾ ਸੀ?
ਰੇਤ ਬਜਰੀ ਪਾਈ ਲਿਆਂਦੀ, ਸਾਰੀ ਰੁੜ ਰੜ ਗਈ ਜੀ, ਜੋ ਮੀਡੀਆ ਸਾਰਾ ਰੁੜ ਗਿਆ, ਬਜਰੀ, ਰੇਤ, ਸੀਮਟ। ਦਸ ਕੁ ਦਿਨ ਕੰਮ ਚੱਲਿਆ, ਮੁੜ ਕੇ ਇਹ ਹੜ੍ਹ ਆ ਗਿਆ, ਹੜ੍ਹ ਦੀ ਇੱਧਰ ਨੂੰ ਮਾਰ ਵੱਜੀ, ਉਹ ਸਾਰੇ ਬੂਹੇ ਬਾਵੇ ਬਾਰੀਆਂ ਬੂਰੀਆਂ ਰੋੜ ਕੇ ਲੈ ਗਿਆ। ਹਾਂਜੀ, ਮੁੜ ਕੇ ਰਿਸ਼ਤੇਦਾਰਾਂ ਨੇ ਜਿੰਨੇ ਕੁ ਜੋਗੇ ਹਾਈ ਕੀਤਾ, ਮੁੜ ਕੇ ਤੁਹਾਨੂੰ ਪਤਾ ਰਿਸ਼ਤੇਦਾਰ ਕੌਣ ਅੱਜ ਕੱਲ੍ਹ ਲਾਗੇ ਲੱਗਦਾ, ਕੋਈ ਨਹੀਂ ਲੱਗਦਾ।
ਹੁਣ ਇਹ ਜਿਹੜਾ ਕੰਮ ਕਰਾ ਰਹੇ ਤੁਸੀਂ ਖੁਦ ਕਰਾ ਰਹੇ ਜਾਂ ਰਿਸ਼ਤੇਦਾਰ ਕਰਾ ਰਹੇ?
ਰਿਸ਼ਤੇਦਾਰ, ਹਾਂਜੀ, ਰਿਸ਼ਤੇਦਾਰ ਹੀ।
ਰਿਸ਼ਤੇਦਾਰ ਕਰਾ ਰਹੇ।
ਆਪ ਤੇ ਆਪਾਂ ਇੰਨੇ ਜੋਗੇ ਹੈ ਹੀ ਨਹੀਂ, ਕਿਉਂ ਸਾਡਾ ਨਾ ਤੇ ਕੋਈ ਕਮਾਉਣ ਵਾਲਾ ਨਾ ਕੋਈ ਲਿਆਉਣ ਵਾਲਾ ਹੀ ਆ, ਤੇ ਆਪਾਂ ਕਿਹਦੇ ਸਿਰ ਤੇ ਕਹੀਏ ਵੀ ਆਪਾਂ ਪਾਵਾਂਗੇ, ਸਾਡੇ ਕੋਲ ਪੈਣੇ ਹੀ ਨਹੀਂਗੇ।
ਪਹਿ- ਪਹਿਲਾਂ ਜਦੋਂ ਮਤਲਬ ਕੰਮ ਚਾਲੂ ਕਰਨ ਤੋਂ ਪਹਿਲਾਂ ਕਿੰਨੇ ਕਮਰੇ ਕੱਚੇ ਜਾਂ ਕਿਵੇਂ?
ਕੱਚੇ ਦੋ ਕਮਰੇ ਪਾਲਿਆਂ ਵਾਲੇ। ਹਾਂਜੀ, ਉਹ ਚੋਂਦੇ ਬੜੇ ਸੀ। ਫਿਰ ਰਿਸ਼ਤੇਦਾਰਾਂ ਨੇ ਇਹੋ ਕਿਹਾ ਕਿ ਚੱਲ ਮਾੜਾ ਮੋਟਾ ਇਹਦੇ ਸੱਤ ਦਾ ਤੇ ਕਰੀਏ, ਤੇ ਮੁੜ ਕੇ ਤੁਹਾਨੂੰ ਪਤਾ ਸੱਤ ਵੀ ਕੌਣ ਪਾ ਕੇ ਦਿੰਦਾ ਵਾ ਅੱਜ ਕੱਲ ਦੇ ਸਮੇਂ ਕਿਦਾਂ ਦੇ, ਆਪਾਂ ਆਪਣੇ ਸਰਗੜ ਚੱਲਣ ਡੇ ਆ ਤੇ ਦੂਜੇ ਨੂੰ ਕਿੰਨੇ ਪਾ ਕੇ ਦੇਣੇ ਆ। ਜਿਹੜਾ ਮੀਡੀਆ ਵਾਲ ਸਾਰਾ ਰੁੜ ਗਿਆ ਮੇਰਾ, ਤੇ ਹੁਣ ਆਪਾਂ ਏਦਾਂ ਹੀ ਤੰਬੂ ਲਾ ਕੇ ਤੇ ਬੈਠੇ ਆ।
ਇਹ ਇਸ ਜਗ੍ਹਾ ਤੇ ਕਿ ਮਟੀਰੀਅਲ ਕਿਹੜਾ ਕਿਹੜਾ ਸਟਾਇਆ ਹੈ, ਕਿਹੜਾ ਕਿਹੜਾ ਇੱਥੇ ਜਿਹੜਾ ਆਪਾਂ ਮੌਜੂਦ ਹੈ, ਇੱਥੇ ਕੀ ਕੀ ਚੀਜ਼ ਜਿਹੜੀ ਹੈ ਬ- ਆਈ?
ਰੇਤ, ਬਜਰੀ, ਸੀਮਟ ਤੇ ਹਾਂਜੀ ਇਹ ਸਾਰਾ ਰੁੜ ਗਿਆ।
ਕਿ- ਕਿੰਨਾ ਸੀਮਿੰਟ ਤੇ ਕਿੰਨੀ ਰੇਤ ਸੀ?
ਦੋ ਸੈਕੜੇ ਤਿੰਨ ਹੈਗੀ ਰੇਤ ਤੇ ਤੀਹ ਬੋਰੀਆਂ ਸੀਮਟ ਹੀ, ਸਾਰਾ ਹੀ ਕੋਹ ਤੇ ਸੈੱਟ ਹੋ ਗਿਆ ਜੇ, ਕੋ ਰੁੜ ਗਿਆ ਜੇ, ਏਦਾਂ ਖਰਾਬ ਖਰੂਬ ਹੋ ਗਿਆ। ਤੇ ਹੁਣ ਰਿਸ਼ਤੇਦਾਰਾਂ ਨੂੰ ਕੋਈ ਬਾਂਹ ਫੜ।
ਇਹ ਇਹ ਕੈ- ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਆਹ ਸੀਮਿੰਟ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਦਿਖਾ ਦਿੱਤੀ ਜਾਣ। ਸੋ ਇਹ ਉਹੀ ਸੀਮਿੰਟ ਹੈ ਜਿਹੜਾ ਜਿਨ੍ਹਾਂ ਦਾ ਇਹ ਜ਼ਿਕਰ ਕਰ ਰਹੇ ਨੇ। ਸੋ ਇਹ ਜਿਹੜੇ ਤੀਹ ਬੋਰੀਆਂ ਦੱਸਦੇ ਨੇ ਸੀਮਿੰਟ, ਕੁਝ ਤਾਂ ਰੁੜ ਗਿਆ ਤਾਂ ਕੁਝ ਜਿਹੜਾ ਜਿਹੜਾ ਬਚਿਆ ਕਿਤੇ ਉਹਲੇ ਟਿੰਗੇ ਜਿਹੜੀ ਧੱਕ ਧੱਕ ਲੱਗੀ ਤਾਂ ਉਹ ਡੱਕਿਆ ਗਿਆ, ਬਾਕੀ ਦਾ ਜਿਹੜਾ ਪਾਣੀ ਦਾ ਇੰਨਾ ਵਹਾਅ ਹੀ ਹੈ ਪਿੰਡ ਦੇ ਵਿੱਚ ਕਿ ਮਟੀਰੀਅਲ ਜਿਹੜਾ ਸਾਰਾ ਹੀ ਰੁੜ ਗਿਆ।
ਹਾਂਜੀ, ਮੀਡੀਆ ਸਾਰਾ ਰੁੜ ਗਿਆ। ਤੇ ਬਾਕੀ ਇਹ ਆ ਭਾਜੀ, ਲੀੜਾ ਕੱਪੜਾ ਦਿੰਦੇ ਆ, ਕੋਈ ਸੱਤਾਂ ਦਾ ਨਹੀਂ ਕਰਦਾ, ਕੋਈ ਪੈਸੇ ਧੇਲੇ ਦਾ ਨਹੀਂ ਕਰਦਾ। ਕਿ ਇਹ ਆ ਕਿ ਹੱਥ ਜੋੜ ਕੇ ਸਾਡੀ ਇਹ ਬੇਨਤੀ ਆ ਕਿ ਸਾਡੇ ਮਾੜੇ ਮੋਟੇ ਜਿਹੜੇ ਕਮਰੇ ਆ ਕਿਸ ਤਰ੍ਹਾਂ ਵੀ ਪੈ ਜਾਣ। ਹਾਂਜੀ, ਕਿਉਂ ਗਾੜੀ ਸਿਆਲ ਆਉਣ ਡਿਆ ਵਾ, ਸਿਆਲ ਚ ਨਿੱਕੇ ਨਿੱਕੇ ਬੱਚੇ ਆਪਾਂ ਕਿੱਥੇ ਲੈ ਕੇ ਜਾਈਏ?
ਹੁਣ ਹੁਣ-
ਅੱਜ ਕੱਲ ਤੁਹਾਨੂੰ ਪਤਾ ਹੀ ਆ ਕਿਹੋ ਜਿਹਾ ਸਮਾਂ ਵਾ, ਇੱਕ ਦੂਜੇ ਦੇ ਘਰ ਨਹੀਂ ਜਾ ਸਕਦੇ। ਹਾਂਜੀ, ਇਹ ਆ ਵੀ ਹੁਣ ਸੱਪਾਂ ਕੰਡਿਆਂ ਤੋਂ ਵੀ ਡਰ ਆਉਂਦਾ, ਬੱਚੇ ਰਾਤ ਨੂੰ ਸੌਂਦੇ ਵੀ ਨਹੀਂਗੇ। ਇਹੋ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਕਿਸ ਤਰ੍ਹਾਂ ਕਮਰੇ ਸਾਡੇ ਪੈ ਜਾਣ।
ਮਤਲਬ ਇੱਕ ਉਮੀਦ ਸੀ ਜਦੋਂ ਕੱਚੇ ਕਮਰੇ ਜਦੋਂ ਚੋਂਦੇ ਸੀ ਤਾਂ ਇੱਕ ਮੁਰਬ ਸਿਵਾ ਵੀ ਪੱਕੇ ਕਮਰੇ ਜਿਹੜੇ ਪੈ ਜਾਣ, ਕਿਤੇ ਲੱਗਦਾ ਨਹੀਂ ਵੀ ਉਹਨਾਂ ਤੋਂ ਵੀ ਜਿਹੜਾ ਮਤਲਬ ਇਸ ਚੀਜ਼ ਨੂੰ ਹੋ ਗਿਆ ਬਚ ਗਿਆ।
ਹਾਂਜੀ, ਹੁਣ ਸਾਨੂੰ ਉਮੀਦ ਹੀ ਨਹੀਂ ਕਿਸੇ ਪਾਸੇ ਦੀ ਵੀ ਸਾਨੂੰ ਵੀ ਪੈ ਜਾਣੇ ਆ। ਇਹੋ ਰਿਸ਼ਤੇਦਾਰਾਂ ਨੇ ਜਿੰਨੇ ਕੁ ਵਿਚਾਰਿਆਂ ਦਿੱਤੇ, ਉਹ ਰਿਸ਼ਤੇਦਾਰਾਂ ਨੂੰ ਕੀ ਰੋਜ਼ ਕਹੀਏ? ਉਹ ਰਿਸ਼ਤੇਦਾਰ ਵੀ ਆਂਦੇ ਵੀ ਸਾਨੂੰ ਵੀ ਮਾਰ ਵੱਜੀ ਆ ਹੜ੍ਹ ਦੀ, ਤੈਨੂੰ ਕਿੱਥੋਂ ਦਈਏ?
ਮਤਲਬ ਮਤਲਬ ਚੰਗਾ ਭਲਾ ਜੰਗੀ ਪੱਧਰ ਤੇ ਕੰਮ ਚੱਲਣ ਡਿਆ, ਜੇ ਮਤਲਬ ਕੁਦਰਤੀ ਆਫਤ ਨਾ ਵੱਜਦੀ ਤਾਂ ਸ਼ਹਿਰ ਦੇ ਕਮਰੇ ਜਿਹੜੇ ਅੱਜ ਜਿਹੜੇ ਆ ਮਤਲਬ ਬਣ ਕੇ ਤਿਆਰ ਹੋ ਜਾਣ।
ਹਾਂਜੀ ਹਾਂਜੀ, ਹੁਣ ਨੂੰ ਤਿਆਰ ਹੋ ਜਾਣੇ ਸੀ, ਸਿਰਫ ਦਸ ਕੁ ਦਿਨ ਕੰਮ ਚੱਲਿਆ ਵਾ, ਹੁਣ ਗਾੜੀ ਨਹੀਂ ਚੱਲਦਾ, ਉਦੋਂ ਦਾ ਕੰਮ ਬੰਦ ਆ, ਕਿਉਂ ਸਾਰਾ ਤੇ ਰੁੜ ਗਿਆ ਤੇ ਕੰਮ ਕਿਹਦੇ ਸਿਰ ਤੇ ਚੱਲਣਾ? ਹਾਂਜੀ।
ਮਤਲਬ ਹੁਣ ਹੁਣ ਰਿਸ਼ਤੇਦਾਰਾਂ ਨੂੰ ਕੋਈ ਮਤਲਬ ਜਾਂ ਕੋਈ ਦਾਨੀ ਸੱਜਣ ਜਾਂ ਕੋਈ ਸਮਾਜ ਸੇਵੀ ਜਾਂ ਐਨਆਰਆਈ ਵੀਰ ਨੂੰ ਕਿਸੇ ਵੱਲੋਂ ਅਪਰੋਚ ਨਹੀਂ ਕੀਤੀ ਗਈ?
ਨਹੀਂ ਭਾਜੀ, ਕਿਸੇ ਵੱਲੋਂ ਅਪਰੋਚ ਨਹੀਂ ਕੀਤੀ ਗਈ।
ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ ਦੇ ਵਿੱਚ ਇੱਕ ਮੇਰੀ ਦੋ ਗੁੱਡੀਆਂ ਜੇ ਤੇ ਇੱਕ ਮੈਂ ਜੀ ਬਸ।
ਤੁਸੀਂ ਕਾਹਦਾ ਕੰਮ ਕਰਦੇ ਹੋ?
ਹਾਂ, ਅਸੀਂ ਮਿਹਨਤ ਮਜ਼ਦੂਰੀ ਕਰਦੇ ਜੇ, ਜੇ ਕਿਤੇ ਦਿਹਾੜੀ ਲੱਭ ਜੇ ਤੇ ਕਰ ਲਈਦੀ ਹੈ, ਨਹੀਂ ਤੇ ਏਦਾਂ ਘਰਾਂ ਦਾ ਹੀ ਮਾੜਾ ਮੋਟਾ ਹੀ। ਹਾਂਜੀ, ਨਾ ਤੇ ਸਾਡਾ ਕੋਈ ਲਿਆਉਣ ਵਾਲਾ, ਨਾ ਕੋਈ ਸਾਡਾ ਕਮਾਉਣ ਵਾਲਾ ਹੀ।
ਕਿੰਨੇ ਘਰਾਂ ਦੇ ਵਿੱਚ ਕੰਮ ਕਰਦੇ ਹੋ?
ਏਦਾਂ ਹੀ ਕਿ- ਜਿੱਥੇ ਵੀ ਲੱਭ ਜੇ।
ਦਿਹਾੜੀ ਦੇ ਉੱਪਰ ਕਿੰਨੀ ਦਿਹਾੜੀ ਮਿਲਦੀ?
ਹਾਂਜੀ, ਦਿਹਾੜੀ ਡੱਪਾ ਹੀ। ਦਿਹਾੜੀ ਸਾਢੇ ਤਿੰਨ ਸੌ ਮਿਲਦੀ ਜੇ, ਕਿਸੇ ਵੇਲੇ ਤਿੰਨ ਸੌ ਵੀ ਦੇ ਦਿੰਦੇ, ਕਿਸੇ ਵੇਲੇ ਦੋ ਸੌ ਤੇ ਵੀ ਕਰ ਆਈਦਾ ਵਾ। ਕਿਉਂ ਆਪਣਾ ਝੱਟ ਗੁਜ਼ਾਰਾ ਤੇ ਕਰਨਾ, ਆਪਣੇ ਬੱਚੇ ਤੇ ਪਾਲਣੇ ਹੀ ਆ।
ਹਾਂਜੀ।
ਹੁਣ ਮਤਲਬ ਕਿੰਨੇ ਦਿਨ ਹੋ ਗਿਆ, ਮਤਲਬ ਇੱਧਰ ਤੁਹਾਡੇ ਵੈਸੇ ਗੋਭੀ ਦਾ ਬੜਾ ਮਤਲਬ ਹੈਗਾ ਸੀ ਪ੍ਰਭਾਵ, ਉਹਦੇ ਕਰਕੇ ਥੋੜਾ ਲੋਕਾਂ ਨੂੰ ਰੁਜ਼ਗਾਰ ਕਾਫੀ ਮਿਲ ਜਾਂਦਾ। ਚਲੋ ਵੀ ਕੁਦਰਤੀ ਮਾਰ ਵੱਜੀ ਆ, ਨਹੀਂ ਲੋਕਾਂ ਨੂੰ ਮਤਲਬ ਉਸ ਚੀਜ਼ ਦਾ ਵੀ ਰੁਜ਼ਗਾਰ ਜਿਹੜਾ ਮਤਲਬ ਖ-
ਬੰਦ ਹੋ ਗਿਆ ਜੋ ਵੀ, ਉਹ ਵੀ ਆਪਣੇ ਗੋਭੀ ਦਾ ਚੱਲਦਾ ਸੀ, ਉਹ ਵੀ ਜੁਗਾੜ ਬੰਦ ਹੋ ਗਿਆ ਜੇ। ਹੁਣ ਜਿਉਂ ਹੜ੍ਹ ਪਿਆ ਜੇ, ਉਹ ਤੋਂ ਆਪਾਂ ਇੱਕ ਕਿਸੇ ਦੇ ਦਿਹਾੜੀ ਨਹੀਂ ਲਾਈ, ਕੁਛ ਨਹੀਂ, ਐਦਾਂ ਯਾਰਾ ਸੌਦਾ ਪੱਤਾ ਆਪਾਂ ਦਿਹਾੜੀ ਦੇ ਸਿਰ ਤੇ ਵੀ ਅੱਗੇ ਕਰਦੇ ਹਾਂ। ਹੁਣ ਸਾਡਾ ਬਿਲਕੁਲ ਹੀ ਕੰਮ ਧੰਦਾ ਬੰਦ ਆ। ਹਾਂਜੀ।
ਮਤਲਬ ਜੇ
ਸਾਨੂੰ ਹੁਣ ਕਿਸੇ ਪਾਸਿਓਂ ਵੀ ਨਹੀਂ ਆਸ ਹੈਗੀ ਵੀ ਸਾਨੂੰ ਕਿਸੇ ਪਾਸਿਓਂ ਪੈਸੇ ਆਉਣੇ ਚਾਹੇ ਆ ਵਾ। ਹੁਣ ਤੇ ਇਹ ਝੱਟ ਗੁਜ਼ਾਰਾ ਹੀ ਐਵੇਂ ਆਪਣੇ ਚੁੱਲ੍ਹੇ ਦਾ ਚੌਂਕਾ ਤੇ ਚੱਲਣ ਡਿਆ ਜੀ। ਹਾਂਜੀ, ਦੁੱਧ ਵੀ ਨਿਆਣਿਆਂ ਪੀਣਾ ਵਾ, ਚਾਹ ਵੀ ਪੀਣੀ, ਸਾਰੇ ਕੰਮ ਕਰਨੇ ਤੇ ਆਉਣਾ ਕਿੱਥੋਂ? ਜਦੋਂ ਆਉਣਾ ਨਹੀਂ ਤਾਂ ਆਪਾਂ ਲਿਆਉਣਾ ਕਿੱਥੋਂ?
ਕੀ ਕੀ ਹੁਣ ਲੱਗਦਾ ਕਿ ਇਹ ਮੁੜ ਵਸੇਬਾ ਜਿਹੜਾ ਤੁਹਾਡੇ ਕੋਲ ਮਤਲਬ ਬੁਨਿਆਦੀ ਜਿਹੜਾ ਢਾਂਚਾ ਜਿਹੜਾ ਖੜਾ ਹੋ ਪਾਏਗਾ?
ਜੀ ਪਾ ਦੇਣ ਤੇ ਸਭ ਤੋਂ ਚੰਗਾ ਵਾ। ਅਸੀਂ ਤੇ ਇਹੋ ਮੰਗ ਕਰਨੇ ਆ ਵੀ ਸਾਡੇ ਕਮਰੇ ਜਿੱਦਾਂ ਦੇ ਵੀ ਹੈ ਸਾਡੇ ਉਦਾਂ ਦੇ ਹੀ ਪੈ ਜਾਣ, ਅਸੀਂ ਵੱਧ ਨਹੀਂ ਮੰਗਦੇ, ਸਾਡੇ ਉਹੋ ਦੋ ਪੈ ਜਾਣ।
ਮਤਲਬ ਜਿੱਦਾਂ ਦੇ ਪਹਿਲੇ ਤੁਹਾਡੇ ਉਹ ਉਸੇ ਤਰ੍ਹਾਂ ਦੇ ਪਏ।
ਹਾਂਜੀ, ਭਾਵੇਂ ਸਾਨੂੰ ਬਾਲਿਆਂ ਵਾਲੇ ਪੈ ਜਾਣ। ਕਿਉਂ ਕਿ ਗਾੜੀ ਬੱਚਿਆਂ ਵਾਸਤੇ ਹੱਥ ਜੋੜ ਕੇ ਬੇਨਤੀ ਆ ਕਿ ਗਾੜੀ ਸਿਆਲ ਆਉਣ ਡਿਆ ਵਾ, ਕਿੱਥੇ ਬੱਚੇ ਲੈ ਕੇ ਜਾਈਏ? ਰਾਤ ਸੋਈਂਦਾ ਵੀ ਆ, ਕਿਸੇ ਵੇਲੇ ਨਹੀਂ ਵੀ ਸੋਈਂਦਾ, ਮੀਂਹ ਹਨੇਰੀ ਆ ਤੇ ਸੋਈਂਦਾ ਨਹੀਂ, ਰਾਤ ਬਹਿ ਕੇ ਕੱਢ ਛੱਡੀਦੀ ਆ। ਕਿਸੇ ਵੇਲੇ ਰੋਂਦਿਆਂ ਵੀ ਰਾਤ ਨਿਕਲ ਜਾਂਦੀ ਹੈ, ਕੀ ਕਰੀਏ?
ਮਤਲਬ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਇੰਨੇ ਦਾਅਵੇ ਕੀਤੇ ਜਾਂਦੇ ਵੀ ਜਿਹੜੀ ਕੁਦਰਤੀ ਆਫਤ ਦੇ ਵਿੱਚ ਮਤਲਬ ਘਰ ਵਸੇਬੇ ਮੁੜ ਬਣਾਏ ਜਾਣਗੇ ਸਾਰੇ।
ਜੀ ਬਣਾ ਦੇਣ ਤੇ ਸਭ ਤੋਂ ਬੇਨਤੀ ਆ ਕਿ ਜੇ ਸਾਰੀ ਉਮਰ ਇਹਨਾਂ ਨੂੰ ਬੱਚੇ ਅਸੀਸਾਂ ਦੇਣਗੇ ਜੇ ਬਣ ਜੇ, ਤੇ ਜੇ ਸੱਤਾਂ ਪੈ ਜਾਣ ਤੇ ਸਭ ਤੋਂ ਵਧੀਆ ਵਾ ਬਣ ਜਾਣ। ਹੁਣ ਤੇ ਸਾਨੂੰ ਬਾਹਰ ਦੀ ਵੀ ਆਸ ਨਹੀਂ ਗੀ ਹੈਗੀ ਕਿ ਜੇ ਆਪਾਂ ਦਿਹਾੜੀ ਲਾ ਸਕਨੇ ਆ, ਕਿਉਂ ਸਭ ਕੁਝ ਤੇ ਰੁੜ ਗਿਆ ਵਾ ਤੇ ਦਿਹਾੜੀ ਆਪਾਂ ਕਾਹਦੇ ਸਿਰ ਤੇ ਲਾਈਏ?
ਕੋਈ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਮਤਲਬ ਲਿਖਾ ਪੱਤਰੀ ਵਾਲਾ ਪਹੁੰਚੇ ਤੁਹਾਡੇ ਕੋਲ?
ਨਾ ਭਾਜੀ, ਕੋਈ ਨਹੀਂ ਪਹੁੰਚਿਆ ਸਾਡੇ ਕੋਲ ਹਜੇ ਤੱਕ। ਆਹ ਲੀੜਾ ਲੱਤਾ ਦੇ ਜਾਂਦੇ ਆ, ਕੋਈ ਸਾਡੇ ਕੋਲ ਪੈਸੇ ਧੇਲੇ ਵਾਲਾ ਨਹੀਂ, ਕੋਈ ਸਾਡੇ ਕੋਲ ਸੱਤ ਪਾਉਣ ਵਾਲਾ ਨਹੀਂ, ਕੋਈ ਸਾਨੂੰ ਸੀਮਟ ਰੇਤਾ ਦੇਣ ਵਾਲਾ ਨਹੀਂ, ਕੋਈ ਰਿਸ਼ਤੇਦਾਰ ਨਹੀਂ ਸਾਡੇ ਕੋਲ ਪਹੁੰਚਿਆ।
ਲੀੜਾ ਲੱਤਾ ਤੇ ਜਿਹੜੀ ਸਮਾਜ ਸੇਵੀ ਸੰਸਥਾ ਨੇ ਜਾਂ ਐਨਆਰਆਈ ਵੀਰ ਨੇ ਜਾਂ ਹੋਰ ਜਿਹੜੀ ਕਮੇਟੀਆਂ ਬਣੀਆਂ ਉਹ ਦੇ ਰਹੀਆਂ, ਮਤਲਬ ਹੋਰ ਪ੍ਰਸ਼ਾਸਨ ਤੋਂ ਕੋਈ ਚੀਜ਼ ਨਹੀਂ।
ਕੋਈ ਸਾਡੇ ਕੋਲ ਸਰਕਾਰ ਨਹੀਂ ਪਹੁੰਚੀ, ਕੋਈ ਹਜੇ ਤੱਕ ਸਾਨੂੰ ਕਿਸੇ ਰਿਸ਼ਤੇਦਾਰ ਨੇ ਨਹੀਂ ਫੋਨ ਕੀਤਾ ਕਿ ਤੇਰੇ ਕੋਠੇ ਡਿੱਗੇ ਆ, ਚਾਹੇ ਪਾ ਦਈਏ, ਚਾਹੇ ਕੀ ਕਰ ਦਈਏ। ਨਾ, ਕੋਈ ਵੀ ਨਹੀਂ ਸਾਡੇ ਕੋਲ ਆਇਆ।
ਕਿਹੜਾ ਪਿੰਡ ਹੈ ਤੇ ਕਿਹੜਾ ਜ਼ਿਲ੍ਹਾ ਜਿਹੜਾ ਦੁਬਾਰਾ ਕਿ ਸਮਾਜ ਸੇਵੀ ਸੰਸਥਾ ਨੇ ਜਾਂ ਐਨਆਰਆਈ ਵੀਰ ਨੇ ਜਾਂ ਕਿਸੇ ਦੇ ਮਤਲਬ ਮਦਦ ਕਰਨੀ ਹੋਵੇ ਕਿਹੜੇ ਇੱਥੇ ਤੁਹਾਡੇ ਪਹੁੰਚ?
ਪਿੰਡ ਸਾਧਾਂ ਵਾਲੀ, ਡੇਰਾ ਬਾਬਾ ਨਾਨਕ, ਹਰਭਜਨ ਕੌਰ।
ਡੇਰਾ ਬ- ਡੇਰਾ ਕਿੰਨੀ ਦੂਰ ਤੁਹਾਡੇ ਤੋਂ ਰਹਿ ਜਾਂਦਾ?
ਹੈ ਆਪਣੇ ਕੋਈ ਦੋ ਕਿਲੋ ਡੇਢ ਮੀਟਰ ਇੰਨਾ ਕੀ ਆ।
ਚਲੋ ਡੇਢ
ਹਾਂਜੀ।
ਕਿੰਨਾ ਕਿੰਨਾ ਪਾਣੀ ਰਿਹਾ ਸੀ ਇਸ ਪਿੰਡ ਵਿੱਚ?
ਪਾਣੀ ਤੇ ਸਾਡੀਆਂ ਛੇ ਛੇ ਸੱਤ ਸੱਤ ਫੁੱਟ ਇੱਥੋਂ ਨੀਹਾਂ ਦੇ ਉੱਤੋਂ ਦੀ ਜਾਣ ਡਿਆ ਹੈ। ਹਾਂਜੀ।
ਕਿ- ਕਿੰਨੇ ਦਿਨ ਰਿਹਾ ਪਾਣੀ?
ਪਾਣੀ ਤੇ ਰੋਜ਼ ਤਿੰਨ ਚਾਰ ਦਿਨ ਰਿਹਾ ਜੇ, ਜੋ ਬੂਹੇ ਜੋ ਬਾਰੀਆਂ ਸਭ ਰੁੜ ਗਏ ਜੇ। ਆ ਇੱਥੋਂ ਤੇਰੇ ਕਵੜੀਆਂ ਉਹ ਵੀ ਰੁੜ ਗਈਆਂ ਜੇ। ਹਾਂਜੀ, ਨਾ ਤੱਕ ਬੂਹਾ ਬਾਰੀ ਰਿਹਾ ਜੇ ਤੇ ਖਾਈਏ ਕੀ? ਆਹੋ ਹੀ ਆ ਮਾੜਾ ਮੋਟਾ ਵਾ ਜਿਹੜਾ ਗੁਜ਼ਾਰਾ, ਝੱਟ ਗੁਜ਼ਾਰਾ ਹੀ ਹੈ।
ਨਹੀਂ ਨਹੀਂ, ਪਾਣੀ ਜ਼ਿਆਦਾ ਦਿਨ ਰਿਹਾ ਹੋਵੇਗਾ।
ਹਾਂਜੀ, ਪਾਣੀ ਬਥੇਰੇ ਦਿਨ ਰਿਹਾ ਵਾ, ਪੰਦਰਾਂ ਵੀਹ ਦਿਨ ਤੇ ਗਿੱਲ ਹੀ ਨਹੀਂ ਰਹੀ, ਵੀਹ ਦਿਨ ਤੇ ਆਪਾਂ ਕੋਠੇ ਤੇ ਰਹੇ ਹਾਂ। ਹਾਂਜੀ।
ਸੋ ਇਹ ਸਨ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਕੁਦਰਤੀ ਆਫਤ ਦੇ ਵਿੱਚ ਆਪਣਾ ਜਿਹੜਾ ਘਰ ਵੀ ਜਿਹੜਾ ਮ- ਪਹਿਲਾਂ ਜਿਹੜਾ ਕੱਚਾ ਜਿਹੜਾ ਚਾਹੁੰਦਾ ਸੀ, ਕੋਈ ਰਿਸ਼ਤੇਦਾਰ ਆਉਂਦੇ ਸੀ ਤਾਂ ਦੇਖਦੇ ਸੀ ਜੀ ਬਜ਼- ਬਜ਼ੁਰਗ ਮਾਤਾ ਵਿਧਵਾ ਸੀ ਤੇ ਚਲੋ ਲੋੜਵੰਦ ਸੀ, ਤਾਂ ਉਹਨਾਂ ਦੇ ਵੱਲੋਂ ਇਹਨਾਂ ਤੋਂ ਕੁਝ ਮਦਦ ਕਰਕੇ ਰਿਸ਼ਤੇਦਾਰਾਂ ਦੀ ਤਾਂ ਘਰ ਦੇ ਜਿਹੜੇ ਮਤਲਬ ਕੁਝ ਰਹਿਣ ਬਸੇਰੇ ਦਾ ਪ੍ਰਬੰਧ ਕਰਨ ਦਾ ਜਿਹੜਾ ਮਟੀਰੀਅਲ ਸਟਾ ਦਿੱਤਾ ਗਿਆ। ਪਰ ਕੁਦਰਤ ਦੀ ਮਾਰ ਜਿਹੜੀ ਐਸੀ ਹੈ ਵੀ ਨਾ ਅਮੀਰ ਦੇਖਦੀ ਹੈ ਤੇ ਨਾ ਗਰੀਬ ਦੇਖਦੀ ਹੈ, ਜੋ ਪਾਣੀ ਦੇ ਵਹਾਅ ਦੇ ਵਿੱਚ ਆਇਆ ਸਭ ਕੁਝ ਹੀ ਰੋੜ ਕੇ ਲੈ ਗਿਆ। ਸੋ ਹੁਣ ਮਾਤਾ ਜਿਹੜੀ ਹੈ ਮਜਬੂਰ ਹੈ, ਕਿਤੇ ਬੰਨੇ ਜਿਹੜਾ ਕੋਈ ਨਹੀਂ ਸਰਕਲ ਚੱਲ ਰਿਹਾ ਸੀ, ਕਿਸੇ ਘਰ ਵੀ ਨਹੀਂ ਇਹਨਾਂ ਟਾਈਮ ਜਿਹੜਾ ਕਿਸੇ ਰਹਿ ਸਕਦੀ, ਸੋ ਤੰਬੂ ਲਾ ਕੇ ਉਸ ਦੇ ਵਿੱਚ ਗੁਜ਼ਾਰਾ ਕਰਨ ਲਈ ਮਜਬੂਰ ਆ। ਸੋ ਸਮਾਜ ਸੇਵੀ ਸੰਸਥਾ ਜਾਂ ਐਨਆਰਆਈ ਵੀਰ ਨੇ ਜਿਹੜੇ ਇਹਨਾਂ ਲੋੜਵੰਦ ਪਰਿਵਾਰਾਂ ਦੀ ਜਿਹੜੀ ਸਹਾਇਤਾ ਕਰਦੇ ਨੇ, ਸੋ ਇੱਕ ਵਾਰੀ ਆ ਕੇ ਜਿਹੜੀ ਅਲਰਟੀ ਜ਼ਰੂਰ ਵੇਖਣ, ਇਸ ਭੈਣ ਦੇ ਜਿਹੜੇ ਹਾਲਾਤ ਵੇਖਣ, ਤਾਂ ਫਿਰ ਹੀ ਜਿਹੜੀ ਮਦਦ ਜਿਹੜੀ ਜ਼ਰੂਰ ਇਸ ਦੀ ਕਰਨ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।